ਪੰਜਾਬ ਦੇ ਮਾਲਵਾ ਇਲਾਕੇ 'ਚ ਸਭ ਤੋਂ hot seat ਹੈ Lambi ਤੇ ਅਸੀਂ ਇਸ ਟਾਈਮ ਬਾਦਲ ਪਿੰਡ 'ਚ ਹਾਂ। ਬਾਦਲ ਪਿੰਡ 'ਚ ਜਿੱਥੇ ਬਾਦਲ ਜਿੱਤ ਦਾ ਦਾਅਵਾ ਕਰ ਰਹੇ ਨੇ, ਉੱਥੇ ਹੀ ਆਸਮਾਨ 'ਚ ਵੀ ਅੱਜ ਬੱਦਲ ਛਾਏ ਹੋਏ ਨੇ, ਤੁਸੀਂ ਦੇਖ ਸਕਦੇ ਹੋ। ਤਾਂ ਇਸ ਸੀਟ ਦੇ ਉੱਤੇ ਬਹੁਤ ਵੱਡਾ ਮੁਕਾਬਲਾ ਹੋਣ ਜਾ ਰਿਹਾ, ਮਹਾ ਮੁਕਾਬਲਾ ਹੋਣ ਜਾ ਰਿਹਾ ਕੈਪਟਨ ਅਮਰਿੰਦਰ ਸਿੰਘ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਤੇ ਆਮ ਆਦਮੀ ਪਾਰਟੀ ਦੇ ਜਰਨੈਲ ਸਿੰਘ 'ਚ। ਲਗਾਤਾਰ ਦਾਅਵੇ ਤਿੰਨੇ ਉਮੀਦਵਾਰ ਆਪੋ ਆਪਣੀ ਜਿੱਤ ਦੇ ਦਾਅਵੇ ਕਰਦੇ ਰਹੇ ਨੇ। ਵੋਟਰ ਤੁਸੀਂ ਦੇਖ ਸਕਦੇ ਹੋ, ਇਹ ਔਰਤਾਂ ਇਸ ਟਾਈਮ ਵੋਟ ਪਾਉਣ ਆ ਰਹੀਆਂ ਨੇ। ਇਸ ਤੋਂ ਪਹਿਲਾਂ ਮਨਪ੍ਰੀਤ ਬਾਦਲ ਇੱਥੋਂ ਵੋਟ ਪਾ ਕੇ ਗਏ ਨੇ। ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ, ਸਾਰੀ ਹੀ ਬਾਦਲ ਫੈਮਿਲੀ ਦੀ ਵੋਟ ਇਸੇ ਪੋਲਿੰਗ ਬੂਥ ਦੇ ਉੱਤੇ ਹੈ। ਬਾਦਲ ਪਿੰਡ ਦਾ ਇਹ ਸਰਕਾਰੀ ਪ੍ਰਾਇਮਰੀ ਸਕੂਲ ਆਗਾ, ਤੁਸੀਂ ਦੇਖ ਸਕਦੇ ਹੋ। ਸਰਕਾਰੀ ਪ੍ਰਾਇਮਰੀ ਸਕੂਲ 'ਚ ਲੰਬੇ ਸਮੇਂ ਤੋਂ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇੱਥੇ ਹੀ ਵੋਟ ਪਾਉਂਦੇ ਰਹੇ ਨੇ। ਤਾਂ ਇਸ ਵਾਰ ਜਿਹੜੀ ਸਾਖ ਦਾਅ ਤੇ ਲੱਗੀ ਹੋਈ ਹੈ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦੀ ਵੀ, ਕੈਪਟਨ ਅਮਰਿੰਦਰ ਸਿੰਘ ਦੀ ਵੀ ਔਰ ਜਰਨੈਲ ਸਿੰਘ ਦੀ ਵੀ, ਕਿਉਂਕਿ ਜਰਨੈਲ ਸਿੰਘ ਵੀ ਆਪਣੀ ਵਿਧਾਨ ਸਭਾ ਸੀਟ ਛੱਡ ਕੇ ਇੱਥੇ ਆਏ ਨੇ। ਦਾਅਵੇ ਸਭ ਦੇ ਆਪੇ ਆਪਣੇ ਨੇ ਔਰ ਇੱਥੋਂ ਦੇ ਜਿਹੜੇ ਲੋਕ ਨੇ, ਜੋ ਪਿੰਡ ਦੇ ਲੋਕ ਨੇ, ਉਹ ਵਿਕਾਸ ਦੀ ਗੱਲ ਜ਼ਰੂਰ ਕਰਦੇ ਨੇ, ਕਿਉਂਕਿ ਪਿੰਡ 'ਚ ਵਿਕਾਸ ਹੋਇਆ, ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਪਿੰਡ ਹੈਗਾ ਇਹ। ਪਰ ਪੂਰੀ ਕਨਸਟੀਟਿਊਂਸੀ ਦੇ ਅੰਦਰ ਕੀ ਹਾਲ ਆ ਔਰ ਪੂਰੇ ਪੰਜਾਬ ਦੇ ਅੰਦਰ ਕੀ ਬਣਦਾਗਾ, ਉਹ 11 ਨੂੰ ਜੋ ਨਤੀਜੇ ਆਉਣਗੇ, 11 ਮਾਰਚ ਨੂੰ ਜੋ ਨਤੀਜੇ ਆਉਣਗੇ, ਉਹੀ ਦੱਸਣਗੇ ਕਿ ਪੰਜਾਬ ਦੇ ਲੋਕਾਂ ਨੇ ਕਿਸ ਨੂੰ ਫਤਵਾ ਦਿੱਤਾ ਹੈ। ਕੈਮਰਾਮੈਨ ਗੁਲਸ਼ਨ ਦੇ ਨਾਲ ਯਾਦਵਿੰਦਰ ਸਿੰਘ, ABP Sanjha, ਬਾਦਲ ਪਿੰਡ।